ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਸਿਰੀਏ ਵਾਲਾ, ਸਿਰੀਏ ਵਾਲਾ ਪਿੰਡ ਬਠਿੰਡੇ ਜ਼ਿਲ੍ਹੇ ਦਾ। ਇਹ ਮੇਨ ਸੜਕ ਤੇ ਆਉਂਦਾ ਜਦੋਂ ਆਪਾਂ ਬਾਜੇਖਾਨੇ ਤੋਂ ਬਰਨਾਲੇ ਨੂੰ ਜਾਂਦੇ ਹਾਂ। ਇਹਦੇ ਨੇੜੇ ਪਿੰਡ ਸੁਖਾਨੰਦ ਹੈ, ਡੋਡ ਪਿੰਡ ਇਸੇ ਸੜਕ ਦੇ ਉੱਤੇ ਆ ਜਾਂਦਾ ਹੈ, ਭਗਤਾ ਭਾਈ ਕਾ ਵੀ ਨੇੜ ਹੈ। ਸੋ ਸਿਰੀਏ ਵਾਲੇ ਪਿੰਡ ਚੋਂ ਵੀਡੀਓ ਬਣਾ ਰਹੇ ਆ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਕੋਲ ਦੋ ਨਗ ਜਿਹੜੇ ਮੈਂ ਵੀਡੀਓ ਦੇ ਮਾਧਿਅਮ ਨਾਲ ਤੁਹਾਨੂੰ ਦਿਖਾਉਣੇ ਆ, ਜਿਹਦੇ 'ਚ ਇੱਕ ਗੱਭਣ ਚੈੱਕ ਪਾਸ ਵੱਛੀ ਤੇ ਇੱਕ ਝੋਟੀ ਮਾਰਕਿੰਗ ਸਾਰੀ ਨੀਲੀ ਰਾਵੀ ਵਾਲੀ ਹੈ। ਇਹ ਗੱਭਣ ਹੈ, ਦਿਨ ਹਜੇ ਲੈਂਦੀ ਹੈ। ਵੈਸੇ ਜਿਹੜੇ ਪਸ਼ੂ ਇਸ ਟਾਈਮ ਘਰੇ ਮੌਜੂਦ ਆ, ਉਹਨਾਂ 'ਚ ਇੱਕ ਇਹ ਤੋਕੜ ਗੱਭਣ ਗਾਂ ਵੀ ਹੈਗੀ ਹੈ ਤੇ ਇੱਕ ਅਸਰ ਵੱਛੀ ਵੀ ਹੈਗੀ ਹੈ, ਪਰ ਮੈਂ ਇਹਨਾਂ ਦੀ ਡਿਟੇਲ ਵੈਸੇ ਤੁਹਾਨੂੰ ਬਾਈ ਤੋਂ ਪੁੱਛ ਦੂੰਗਾ। ਜਿਹੜੀ ਅੱਜ ਮੇਰੀ ਵੀਡੀਓ ਬਣਨੀ ਹੈ, ਇਹਦੇ 'ਚ ਮੈਂ ਇਹ ਦੋ ਨਗ ਤੁਹਾਨੂੰ ਦਿਖਾਉਣੇ ਆ। ਲਾਸਟ ਤੱਕ ਵੀਡੀਓ ਦੇਖਿਓ, ਪਸ਼ੂ ਜਿਹੜਾ ਪਸੰਦ ਆ ਜੇ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਚੱਲੂਗਾ। ਗੱਭਣ ਵੈੜ ਭਾਵੇਂ ਇੱਥੇ ਹੀ ਚੈੱਕ ਕਰਾ ਕੇ ਲੈ ਜਾਓ, ਉਸ ਤੋਂ ਬਾਅਦ 'ਚ ਕੋਈ ਭਰਾ ਲਾਂਭਾ ਨਾ ਇਸ ਪੱਖ ਤੋਂ ਦਿਓ। ਮੱਝ ਗੱਭਣ ਹੈ, ਇਹਦੇ ਥਣ ਪਾਸ ਹੋ ਜਾਣਗੇ, ਬਾਕੀ ਇਹ ਤੋਂ ਦੁੱਧ ਤੁਸੀਂ ਕਿੰਨਾ ਚੋਲੋਗੇ ਉਹ ਤੁਹਾਡੀ ਸਮਝ ਕੰਮ ਕਰੂਗੀ। ਸੋ ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ ਦੋਸਤੋ ਇਹਨਾਂ ਦੋਨਾਂ ਪਸ਼ੂਆਂ ਬਾਰੇ। ਉਹ ਤੋਂ ਪਹਿਲਾਂ ਜਿਹੜੇ ਦੋ ਡੰਗ ਸਾਈਡ ਤੇ ਖੜੇ ਉਹਨਾਂ ਬਾਰੇ ਥੋੜੀ ਇਨਫੋਰਮੇਸ਼ਨ ਵੀਰ ਤੋਂ ਲੈ ਲੈਂਦੇ ਹਾਂ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਆਪਣਾ ਦੱਸ ਦਿਓ ਬਾਈ।
ਨਾਮ ਮੇਰਾ ਇਕਬਾਲ ਸਿੰਘ ਹੈ ਜੀ, ਪਿੰਡ ਸਿਰੀਏ ਵਾਲਾ, ਨੇੜੇ ਭਗਤਾ ਭਾਈ ਇਸ ਸਾਈਡ ਹੈ ਜੀ, ਚੜ੍ਹਦੇ ਵਾਲੇ ਪਾਸੇ, ਚੜ੍ਹਦੇ ਵਾਲੇ ਪਾਸੇ ਬਾਜਾਖਾਨਾ ਜੀ।
ਠੀਕ ਹੈ। ਠੀਕ ਹੈ। ਇਕਬਾਲ ਬਾਈ, ਅੱਜ ਦੋ ਨਗ ਆਪਾਂ ਇਧਰਲੇ ਦਿਖਾਵਾਂਗੇ।
ਹਾਂਜੀ।
ਇਹ ਤੋਂ ਪਹਿਲਾਂ ਇਹ ਦੱਸਿਓ ਵੀ ਵਪਾਰ ਦਾ ਕੰਮ ਕਰਦੇ ਹਾਂ ਆਪਾਂ?
ਨਹੀਂ, ਘਰ ਦੀਆਂ ਜੀ, ਆ ਝੋਟੀ ਘਰੇ ਤਿਆਰ ਕਰੀ ਆ, ਇੱਕ ਅੱਧੀ ਲੈ ਵੀ ਲੈਂਦੇ ਆ ਤੋਕੜ ਤੋਕੜ ਜਾਂ ਤੋਕੜ।
ਅੱਛਾ, ਇੱਧਰ ਜਿਹੜੇ ਦੋ ਨਗ ਖੜੇ ਆ, ਵੱਛੀ ਜਿਹੜੀ ਹੈ ਦੰਦੋਂ ਕਿਵੇਂ?
ਇਹ ਦੰਦੋਂ ਖੀਰੀ ਹੈ ਜੀ।
ਗੱਭਣ ਤਾਂ ਨਹੀਂ ਹੋਈ?
ਨਹੀਂ, ਗੱਭਣ ਨਹੀਂ।
ਇਹਦੇ ਨਾਲ ਹੀ ਪਰਲੇ ਪਾਸੇ ਇੱਕ ਗਾਂ ਖੜੀ ਹੈ ਬਾਈ।
ਉਹ ਤੋਕੜ ਗੱਭਣ ਗਾਂ ਜੀ, 10 ਕਿਲੋ ਦੁੱਧ ਆ, 4.5 ਮਹੀਨੇ ਗੱਭਣ ਆ, ਚੈੱਕ ਪਾਸ, ਠੰਡੀ ਸੀ।
ਇਹ ਵੀ ਦੋਨੇ ਵੇਚਾਂਗੇ?
ਹਾਂਜੀ, ਇਹ ਵੀ ਵੇਚਾਂਗੇ।
ਠੀਕ ਹੈ, ਹੁਣ ਆਪਾਂ ਗੱਲ ਕਰਾਂਗੇ ਇਸ ਝੋਟੀ ਬਾਰੇ ਬਾਈ। ਕਿੰਨਵਾਂ ਸੂਆ ਇਹਨੇ ਸੂਣਾ?
ਇਹ ਦੂਜਾ ਸੂਆ ਸੂਗੀ।
ਪਿਛਲੇ ਸੂਏ ਘਰੇ ਸੀ ਆਪਣੇ ਕੋਲ?
ਨਹੀਂ, ਤੋਕੜ ਲਈ ਸੀ ਜੀ ਆਪਾਂ।
ਤੋਕੜ ਲਈ ਸੀ।
ਹਾਂਜੀ ਹਾਂ।
ਅੱਛਾ, ਜਦੋਂ ਤੋਕੜ ਲਈ ਆ ਉਦੋਂ ਦੁੱਧ ਕਿੰਨਾ ਦੇ ਰਹੀ ਸੀ?
ਉਦੋਂ 10 ਕਿਲੋ ਸੀਗਾ ਜੀ।
ਕਿੰਨੇ ਕੁ ਚਿਰ ਦੀ ਸੂਈ ਸੀ ਉਦੋਂ?
ਉਦੋਂ 2.5-3 ਕੁ ਮਹੀਨੇ ਸੂਈ ਵੀ ਸੀ।
2.5-3 ਮਹੀਨੇ ਦੀ ਸੂਈ, 10 ਕਿਲੋ ਦੁੱਧ ਦੇ ਰਹੀ ਸੀ।
ਹਾਂਜੀ ਹਾਂਜੀ।
ਹੁਣ ਇਹ ਦਿਨ ਕਿੰਨੇ ਲੈ ਜੂਗੀ?
ਹੁਣ ਇਹਦੇ 8-9 ਕੁ ਦਿਨ ਪਏ ਆ ਜੀ।
8 ਤੋਂ 9 ਦਿਨ ਹਜੇ ਪਏ ਆ।
ਹਾਂ ਹਾਂਜੀ ਹਾਂ।
ਰੇਟ ਇਹਦਾ ਕੀ ਰੱਖਦੇ ਹੋ ਬਾਈ?
ਰੇਟ ਫੋਨ ਤੇ ਹੀ ਕਰਾਂਗੇ ਬਾਈ ਜੀ।
ਇਹਦਾ ਰੇਟ ਦੋਸਤੋ ਫੋਨ ਤੇ ਹੀ ਹੋਊਗਾ। ਖੋਲ ਲਾ ਬਾਈ ਨੂੰ। ਸੋ ਤੋਕੜ ਖਰੀਦੀ ਸੀ, 2.5 ਤੋਂ 3 ਮਹੀਨਿਆਂ ਦੀ ਸੂਈ, ਦੁੱਧ ਦੇ ਰਹੀ ਸੀ ਉਦੋਂ 10 ਕਿਲੋ। ਦੂਜਾ ਸੂਆ ਦੋਸਤੋ ਝੋਟੀ ਨੇ ਸੂਣਾ, ਬਣਤਰ ਇਹਦੀ ਚੰਗੀ ਹੈ, ਅੱਖ ਬਹੁਤ ਸੋਹਣੀ ਹੈ, ਦੋਨੇ ਅੱਖਾਂ ਇੱਕੋ ਜਿਹੀਆਂ, ਸਿੰਗ ਨੀਲੀ ਰਾਵੀ ਵਾਲਾ, ਮੱਥੇ ਤੋਂ ਥੱਲੇ ਹੀ ਕੁੰਡਾ ਹੋਇਆ ਵਿਆ। ਹਵਾਨਾ ਅੱਗੋਂ ਭਰਨਾ ਸ਼ੁਰੂ ਕਰਤਾ, ਪਰ ਪਿੱਛੋਂ ਹਜੇ ਹਵਾਨਾ ਪੂਰਾ ਇਹਨੇ ਭਰਨਾ ਕਰਮ ਵਾਲੀ ਨੇ। ਮਾਰਕਿੰਗ ਪ੍ਰੋਪਰ ਹੈ, ਬਾਕੀ ਸਟਰਕਚਰ ਇਹਦਾ ਤੁਸੀਂ ਵੀਡੀਓ 'ਚ ਦੇਖ ਰਹੇ ਹੋ।
ਸੀਲ ਆ ਪੂਰੀ ਜਿੱਥੇ ਮਰਜੀ।
ਸੋ ਸੀਲ ਸ਼ਰੀਫ ਵੀ ਹੈ ਦੱਸੋ ਇਹ ਵੈਸੇ ਝੋਟੀ। ਸੋ ਇਹਦਾ ਹਵਾਨਾ ਫੇਰ ਦੇਖਿਓ ਤੁਸੀਂ, ਬਟਨ ਦੋ ਉੱਤੇ ਲੱਗੇ ਆ ਹਜੇ, ਕਿਉਂਕਿ ਥੋੜੀ ਕੱਚੀ ਹੈ ਤਾਂ ਬਹੁਤੀ ਸਮਝ ਐਵੇਂ ਆਉਂਦੀ ਨੀ ਗੀ। ਜਿਹੜਾ ਵੀਰ ਮੱਝ ਦੀ ਸਮਝ ਰੱਖਦਾ, ਆਪਾਂ ਨੂੰ ਪਤਾ ਵੀ ਪਹਿਲਾਂ ਅਗਾੜੀ ਮੱਝ ਆ ਜਾਂ ਗਾਂ ਭਰੂਗੀ, ਉਦੋਂ ਬਾਅਦ ਚ ਪਿੱਛੋਂ ਹਵਾਨਾ ਬਣਾਉਣਾ ਹੁੰਦਾ। ਹੁਣ ਦਾ ਰੁੱਖ ਦੇਖ ਲਓ, 9 ਤੋਂ 10 ਦਿਨ ਹਜੇ ਬਾਕੀ ਹੈ ਇਸ ਝੋਟੀ ਦੇ ਸੂਣ ਦੇ ਵਿੱਚ। ਬਾਈ ਇਹਦੀ ਪੂਛ ਫੜੋ ਮਾੜੀ, ਉੱਤੋਂ ਬਰੀਕ ਚਮੜੀ ਦੀ ਹੈ, ਖੁੱਲੇ ਹੱਡਾਂ ਪੈਰਾਂ ਦੀ ਹੈ। ਸੋ ਇਹ ਦੂਜਾ ਸੂਆ ਸੂੰਦੀ ਝੋਟੀ, ਆਸੇ-ਪਾਸੇ ਨੂੰ ਜਾਂਦੀ ਦਾ ਹਵਾਨਾ ਦੇਖ ਲਿਆ ਤੁਸੀਂ। ਸੋ ਇਹ ਪਹਿਲੇ ਨੰਬਰ ਤੇ ਦੋਸਤੋ ਤੁਹਾਨੂੰ ਦਿਖਾਉਣੀ ਸੀ। ਇਹਦੇ ਨਾਲ ਇੱਕ ਵੱਛੀ ਖੜੀ ਹੈ। ਵੱਛੀ ਬਾਈ ਦੰਦੋਂ ਕਿਵੇਂ ਹੈ?
ਦੰਦੋਂ ਖੀਰੀ ਹੈ ਬਾਈ ਜੀ।
ਕਿੰਨੇ ਚਿਰ ਦੀ ਗੱਭਣ?
ਇਹ 4.5 ਮਹੀਨੇ ਗੱਭਣ, ਚੈੱਕ ਪਾਸ ਆਨਲਾਈਨ ਵੀ ਭੇਜ ਦਿਆਂਗੇ ਜੇ ਕੋਈ ਕਹਦੇ ਵੀ ਆਨਲਾਈਨ ਮੰਗਾਉਣੀ ਆ।
ਠੀਕ ਹੈ।
ਅਗਲੇ ਦੇ ਘਰੇ ਇੱਕ ਦਿਨ ਦਾ ਜਾਂ 2 ਦਿਨਾਂ ਦੇ ਦੱਸ ਦੂ ਅਗਲਾ।
ਠੀਕ ਹੈ।
ਤੇ ਉੱਥੇ ਚੈੱਕ ਕਰਾ ਕੇ ਤੇ ਆਨਲਾਈਨ ਵੀ ਭੇਜ ਦਿਆਂਗੇ, ਕੋਈ ਗਾਰੰਟੀ ਵਾਲੀ ਆ, ਕੋਈ ਥਣਾਂ ਥੁਣਾ ਦੀ ਐ ਲੇਵਾ ਲੂਆ ਬਹੁਤ ਕਰੂ, ਠੰਡੀ ਸੀਲ ਆ ਪੂਰੀ ਜੀ।
ਠੀਕ ਹੈ। ਅੱਛਾ, ਇਹਦਾ ਰੇਟ ਕੀ ਕਰਦੇ ਹੋ?
ਇਹਦਾ ਰੇਟ ਹੈਗਾ 35,000 ਜੀ।
35,000।
ਹਾਂ।
ਠੀਕ ਹੈ। ਇਹਦੇ ਇੱਕ ਪਿਛਲੇ ਥਣ ਨਾਲ ਇੱਕ ਛੋਟੀ ਜਿਹੀ ਸ਼ਾਖ ਜਿਹੀ ਦਿਸਦੀ ਹੈ, ਬਟਨ ਜਿਹਾ।
ਨਹੀਂ ਨਹੀਂ ਜੀ।
ਦੇਖਿਓ ਮਾੜਾ।
ਹਾਂ, ਨਹੀਂ, ਉਹ ਹੀ ਵੈਸੇ ਹੀ ਆ, ਬਣਤਰ ਹੀ ਆਏ ਜੀ, ਉਹ ਨਹੀਂ ਆਏ ਕੋਈ ਸ਼ਾਂਕ ਸ਼ੂਕ ਨਹੀਂ।
ਸੋ
ਸੀਲ ਸੂਲ ਦਾ ਅੰਤ ਨਹੀਂ ਕੋਈ, ਲੇਵਾ ਲੂਵਾ ਬਹੁਤ ਕਰੂ।
ਛੱਡਿਓ ਹੱਥ।
ਲਓ ਜੀ।
ਸੋ ਦੋਸਤੋ ਭੁਲੇਖਾ ਪੈਂਦਾ, ਖੈਰ ਤੁਸੀਂ ਚੈੱਕ ਪਾਸ ਕਰ ਲਓਗੇ। ਸੋ ਇਹ ਵੱਛੀ ਦਾ ਰੇਟ 35,000 ਤੇ 4.5 ਮਹੀਨਿਆਂ ਦੀ ਗੱਭਣ, ਜਰਸੀ ਕ੍ਰਾਸ ਇਹਨੂੰ ਮੰਨਾਂਗੇ ਤੇ ਇਹਦੇ ਜਰਸੀ ਸੀਮਨ ਲਵਾ ਕੇ ਤੁਸੀਂ ਬਰੀਡ ਜਰਸੀ ਵਾਲੇ ਪੱਖ 'ਚ ਲਿਜਾ ਸਕਦੇ ਹੋ। ਰੰਗ ਸੋਹਣਾ ਦੋਸਤੋ ਵੱਛੀ ਦਾ, ਤੋਰ ਦੇ ਬਈ ਨੂੰ। ਥਣ ਸੋਹਣੇ ਰੱਖੂਗੀ, ਨਾਲ ਇਹਦੇ ਝੋਟੀ ਖੜੀ ਹੈ, ਦੋਨੇ ਹੀ ਰੰਗ ਸੋਹਣੇ ਐ। ਬਾਕੀ ਮੌਸਮ ਠੰਡ ਦਾ ਹੋ ਚੱਲਿਆ, ਹੁਣ ਹੌਲੀ ਹੌਲੀ ਮੌਸਮ ਬਦਲਦਾ ਜਾਣਾ। ਸਾਈਲੇਜ ਜਿਹੜੇ ਭਰਾਵਾਂ ਕੋਲ ਹੈ, ਇਹੋ ਜਿਹੀਆਂ ਝੋਟੀਆਂ ਜਾਂ ਇਹੋ ਜਿਹੀਆਂ ਵੱਛੀਆਂ ਤਿਆਰ ਹੋਈਆਂ ਨਫਾ ਦੇ ਜਾਂਦੀਆਂ। ਬਾਕੀ ਪਾਸ ਤੁਸੀਂ ਕੋਲੋਂ ਆ ਕੇ ਕਰਨੀ ਹੈ। ਗੱਭਣ ਦੀ ਚੈੱਕ ਪਾਸ ਦੀ ਫੁੱਲ ਗਾਰੰਟੀ ਹੈ। ਵੈਸੇ ਵੱਛੀ ਦੇ ਪੇਟ ਤੋਂ ਵੀ ਪਤਾ ਲੱਗਦਾ ਹੈ ਤੇ ਹਵਾਨਾ ਵੀ ਇਹਨੇ ਬਣਾਉਣਾ ਸ਼ੁਰੂ ਕਰਤਾ। ਬਾਕੀ ਝੋਟੀ ਦਾ ਰੇਟ ਦੋਸਤੋ ਫੋਨ ਦੇ ਉੱਤੇ ਵੀਰ ਨੇ ਰੱਖਿਆ। ਸੋ ਅੱਜ ਦੀ ਵੀਡੀਓ ਦੇ ਇਹ ਦੋ ਪਸ਼ੂ ਵਿਕਾਊ ਸੀ, ਤਸੱਲੀ ਇਹਨਾਂ ਦੀ ਤੁਸੀਂ ਆ ਕੇ ਕਰੋਗੇ। ਧੰਨਵਾਦ।